ਵਾਹਿਗੁਰੂ। ਸਤਿਨਾਮ। ਜਿਉ ਬੁਲਾਵਹਿ ਤਿਉ ਬੋਲੈ ਸੁਆਮੀ, ਕੁਦਰਤ ਕਵਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਜਿਉ ਬੁਲਾਵੈ ਤਿਉ ਬੋਲੈ ਸੁਆਮੀ, ਕੁਦਰਤ ਕਵਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਧਰ ਜੀਅਰੇ ਲਾਹੇ ਬਡਾਗੀ ਰਾਸ। ਨਾਨਕ ਨਾਮ ਧਿਆਈਐ, ਕਾਰਜ ਆਵੈ ਰਾਸ। ਨਾਨਕ ਨਾਮ ਧਿਆਈਐ, ਕਾਰਜ ਆਵੈ ਰਾਸ। ਸਤਿਨਾਮ। ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪਹਿਲਾ। ਸ਼ੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਤੀਰਥ ਨਾਵਨ ਜਾਉ, ਤੀਰਥ ਨਾਮ ਹੈ। ਤੀਰਥ ਸ਼ਬਦ ਵਿਚਾਰ, ਅੰਤਰ ਗਿਆਨ ਹੈ। ਤੀਰਥ ਨਾਵਨ ਜਾਉ, ਤੀਰਥ ਨਾਮ ਹੈ। ਤੀਰਥ ਸ਼ਬਦ ਵਿਚਾਰ, ਅੰਤਰ ਗਿਆਨ ਹੈ। ਗੁਰ ਗਿਆਨ ਸਾਚਾ ਥਾਨ ਤੀਰਥ, ਦਸ ਪੁਰਬ ਸਦਾ ਵਿਸਾਰਾ। ਹਉ ਨਾਮ ਹਰਿ ਤਰਾ। ਸੰਸਾਰ ਰੋਗੀ ਨਾਮ ਦਾਰੂ, ਮੈਲ ਲਾਗੈ ਸੱਚ ਬਿਨਾ। ਗੁਰਵਾਕ ਨਿਰਮਲ ਸਦਾ ਚਾਨਣ, ਨਿਤ ਸਾਚ ਤੀਰਥ ਮੰਜਣਾ। ਸੰਸਾਰ ਰੋਗੀ ਨਾਮ ਦਾਰੂ, ਮੈਲ ਲਾਗੈ ਸੱਚ ਬਿਨਾ। ਚਵਰ ਛਤਰ ਤਖਤਾਂ ਦੇ ਮਾਲਕ, ਜੁਗੋ ਜੁਗ ਅਟਲ ਸ਼ਬਦ ਗੁਰੂ ਤਖਤ ਤੇ ਬਿਰਾਜਮਾਨ, ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਬਿਰਾਜਮਾਨ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀ, ਆਓ ਰਸਨਾ ਪਵਿੱਤਰ ਕਰੀਏ। ਸਾਰੇ ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਵੇਲਾ ਸਤਿਗੁਰ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਹੋਈ, ਅੰਮ੍ਰਿਤ ਵੇਲੇ ਦੇ ਜਾਗਣੇ ਨਸੀਬ ਹੋਏ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਕਿਰਪਾ ਬਖਸ਼ਿਸ਼ ਕੀਤੀ। ਪ੍ਰਕਾਸ਼ਮਾਨ ਹੋਏ, ਪ੍ਰਕਾਸ਼ਮਾਨ ਹੋ ਕਰਕੇ ਮੁੱਖ ਵਾਕ। ਆਓ ਸਤਿਗੁਰਾਂ ਦੀ ਹਜ਼ੂਰੀ ਵਿੱਚ ਬੈਠ ਕੇ ਭੈਣ ਭਾਈ ਸਾਰੇ ਆਪਣੇ ਘਰਾਂ ਵਿੱਚ ਸਪੀਕਰ ਰਾਹੀਂ ਸਤਿਗੁਰਾਂ ਦੇ ਬਚਨ ਸੁਣ ਰਹੇ ਹਨ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਬਖਸ਼ਿਸ਼ ਕੀਤੀ ਹੈ ਭਾਈ। ਅੱਜ ਦੇ ਸ਼ਬਦ ਵਿੱਚ ਜੋ ਹੁਕਮਨਾਮੇ ਰਾਹੀਂ ਸਾਨੂੰ ਕਈ ਵਾਰ ਪ੍ਰਾਪਤ ਹੁੰਦਾ ਹੈ, ਇਹ ਹੁਕਮਨਾਮਾ ਕਾਫੀ ਵਾਰ ਅਸੀਂ ਸੁਣਦੇ ਹਾਂ, ਪੜ੍ਹਦੇ ਹਾਂ। ਅਸਲ ਜਿਹੜੀ ਵੱਡਮੁੱਲੀ ਗੁਰੂ ਤੋਂ ਵਾਰਨੇ ਬਲਿਹਾਰਣੇ, ਗੁਰੂ ਤੋਂ ਵਾਰਨੇ ਬਲਿਹਾਰਣੇ ਜਾਂਦਾ ਹੈ, ਗੁਰੂ ਤੋਂ ਸਦਕੇ ਜਾਂਦਾ ਹੈ ਤੇ ਗੁਰੂ ਉਸ ਤੇ ਬਖਸ਼ਿਸ਼ ਕਿਰਪਾ ਕਰ ਦਿੰਦਾ ਹੈ। ਸਾਧ ਸੰਗਤ ਜੀ, ਜਦੋਂ ਵਿਚਾਰ ਮਿਲਦੀ ਹੈ ਸ਼ਬਦ ਦੀ, ਅਸੀਂ ਆ ਰਿਹਾ ਹੈ ਕੱਤਕ ਦੀ ਪੂਰਨਮਾਸੀ ਨੂੰ ਆਪਾਂ ਮਨਾਉਂਦੇ ਹਾਂ।
ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਬੜੀ ਵੱਡੀ ਬਖਸ਼ਿਸ਼ ਕੀਤੀ ਹੈ ਸਾਰੀ ਲੋਕਾਈ ਤੇ। ਇਹ ਨਹੀਂ ਕਹਿ ਸਕਦੇ ਵੀ ਕਿਸੇ ਇੱਕ ਤੇ ਕੋਈ ਵੰਡ ਪਾਤੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ। ਉਹਨੇ ਸਭ ਤੇ ਕਿਰਪਾ ਕੀਤੀ ਜਿਨ੍ਹਾਂ ਨੇ ਉਹ ਇਸ ਜਨਮ ਨੂੰ ਸਵਾਰ ਕੇ ਚਲੇ ਗਏ। ਗੁਰਮੁਖ ਪਿਆਰਿਓ, ਮੁਕਤ ਹੋਣਾ, ਆਪ ਮੁਕਤ ਮੁਕਤ ਕਰੈ ਸੰਸਾਰ। ਸਤਿਗੁਰਾਂ ਦੀ ਬਾਣੀ ਸਾਨੂੰ ਮੁਕਤ ਕਰਦੀ ਹੈ। ਜਿਹੜਾ ਬਾਣੀ ਨਾਲ ਜੁੜ ਜਾਂਦਾ ਹੈ, ਗੁਰੂ ਦੇ ਉਪਦੇਸ਼ ਨੂੰ ਧਾਰਨ ਕਰਦਾ ਹੈ, ਉਹਦੀ ਜ਼ਿੰਦਗੀ ਵਿੱਚੋਂ ਭਟਕ। ਵਾਹਿਗੁਰੂ ਸਾਹਿਬ ਜੀ। ਧਨਾਸਰੀ ਸੰਤ ਦਾ ਭਾਵ ਹੁੰਦਾ ਹੈ ਛੰਦ। ਛੰਦਾਂ ਵਿੱਚ ਵੀ ਬਾਣੀ ਆ ਕੇ ਗੱਲ ਸਮਝਾਈ ਵੀ ਉਹ ਰੱਬ ਇੱਕ ਹੈ, ਇੱਕ ਓੰਕਾਰ। ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਕਹਿੰਦੇ, ਭਾਈ ਉਹ ਜਿਹੜਾ ਰੱਬ ਹੈ ਉਹ ਇੱਕ ਹੈ, ਸਤਿਗੁਰ ਪ੍ਰਸਾਦ। ਉਸ ਸਮੇਂ ਤੇ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਗੱਲ ਕੀਤੀ। ਇਹ ਗੱਲ ਨੂੰ ਨਾਲ ਨਾਲ ਵਾਚਦੇ ਰਹਿਣਾ, ਸਮਝਦੇ ਰਹਿਣਾ ਆਪਾਂ। ਸ਼ਬਦ ਲੰਬੇਰਾ ਸਾਧ ਸੰਗਤ ਜੀ। ਗੁਰੂ ਮਹਾਰਾਜ ਕਹਿੰਦੇ ਤੀਰਥ ਨਹਾਵਨ ਜਾਊਂ, ਕਹਿੰਦੇ ਮੈਂ ਵੀ ਤੀਰਥ ਤੇ ਜਾਂਦਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਲੋਕਾਈ ਨੂੰ ਦੇਖਿਆ ਨਾ, ਲੋਕਾਂ ਨੂੰ ਦੇਖਿਆ, ਜਦੋਂ ਲੋਕ ਵੀ ਤੀਰਥਾਂ ਤੇ ਜਾਂਦੇ ਸੀ, ਕਹਿੰਦੇ ਮੈਂ ਵੀ ਜਾਂਦਾ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮੁਨਕਰ ਨਹੀਂ ਹੋਏ ਤੀਰਥ ਤੋਂ, ਪਰ ਉਹਨਾਂ ਲੋਕਾਂ ਨੂੰ ਆਰ ਅੰਤਰ ਗਿਆਨ ਹੈ। ਮਹਾਰਾਜ ਸਾਡੇ ਨਾਲ ਵੀ ਗੱਲ ਕਰਦੇ ਆ ਸਾਧ ਸੰਗਤ ਜੀ, ਅੱਜ ਵੀ ਮਹਾਰਾਜ ਗੱਲ ਕਰਦੇ ਸੱਚੇ ਪਾਤਸ਼ਾਹ। ਸਾਨੂੰ ਵੀ ਇਹ ਗੱਲ, ਜੇ ਉਹਨਾਂ ਲੋਕਾਂ ਤੇ ਉਸ ਸਮੇਂ ਤੇ ਗੱਲ ਲਾਗੂ ਹੁੰਦੀ ਸੀ, ਅੱਜ ਸਾਡੇ ਤੇ ਵੀ ਲਾਗੂ ਹੁੰਦੀ ਹੈ। ਬਾਣੀ ਨੂੰ ਅਸੀਂ ਕਹਿੰਦੇ ਜੁਗੋ ਜੁਗ ਅਟਲ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਕਹਿੰਦੇ ਗੁਰੂ ਤੋਂ ਸ਼ਬਦ ਲਿਆ, ਗੁਰੂ ਤੋਂ ਸ਼ਬਦ ਲਾਨ ਤੀਰਥ 10 ਪਵਿੱਤਰ ਇਹ ਹੈ ਸਾਧ ਸੰਗਤ ਜੀ, ਤੁਹਾਡੇ ਵਾਸਤੇ ਹੋਊਗਾ। ਹੁਣ ਗੁਰੂ ਨਾਨਕ ਮਹਾਰਾਜ ਨੇ ਜਦੋਂ ਉਹਨਾਂ ਕਹਿੰਦੇ ਐਦਾਂ ਦਾ ਨਾਮ ਮੈਨੂੰ ਰੋਜ਼ਾਨਾ ਬਖਸ਼ੋ ਪਾਤਸ਼ਾਹ, ਮੇਰੇ ਤੇ ਕਿਰਪਾ ਕਰੋ। ਹਉ ਕਿਰਪਾ ਕਰ ਦਿਓ ਪ੍ਰਭ ਧਰਨੀ ਤੇਰਾ, ਹੇ ਅਕਾਲ ਪੁਰਖ ਤੂੰ ਮੈਨੂੰ ਐਦਾਂ ਦਾ ਨਾਮ ਬਖਸ਼। ਮੈਲ ਲਾਗੈ ਸੱਚ ਬਿਨਾ, ਕਹਿੰਦੇ ਜਿਹੜੇ ਅਕਾਲ ਪੁਰਖ ਸੱਚ ਹੈ। ਮਹਾਰਾਜ ਕਹਿੰਦੇ ਸਾਰਾ ਸੰਸਾਰ ਰੋਗੀ ਹੈ ਤੇ ਇਹਦਾ ਦਾਰੂ ਕੀ ਸੀ? ਨਾਮ। ਮੈਲ ਲਾਗੈ ਸੱਚ ਬਿਨਾ। ਗੁਰ ਵਾਕ ਨਿਰਮਲ ਸਦਾ ਚੱਲ। ਗੁਰੂ ਦਾ ਵਾਕ, ਗੁਰੂ ਦਾ ਬਚਨ ਪੜ੍ਹਦੇ ਹੋ, ਗੁਰਬਾਣੀ ਦੀ ਵਿਚਾਰ ਕਰਦੇ ਹੋ ਗੁਰਮੁਖੋ, ਮਹਾਰਾਜ ਕਹਿੰਦੇ ਭਾਈ ਤੇਰੇ ਵਾਸਤੇ ਸਦਾ ਹੀ ਚਾਨਣ ਹੈ। ਤੀਰਥ ਮੱਜਣਾ, ਕਹਿੰਦੇ ਜੇ ਤੁਹਾਡੇ ਇਹ ਪੱਲੇ ਹੈ ਨਾ, ਤੇ ਵਿਚਾਰ ਅਣਦਿਨ ਹਰਖ ਸਾਚਾ। ਕਹਿੰਦੇ ਭਾਈ ਆਨੰਦ ਅਨ ਦਿਨ, ਨਾਹੀ ਸੱਚ ਮਨੇ। ਕਹਿੰਦੇ ਗੁਰੂ ਨੇ ਕਿਰਪਾ ਕਰਤੀ, ਗੁਰੂ ਨੇ ਬਖਸ਼ਿਸ਼ ਕਰਤੀ, ਸੱਚ ਨਾਮ ਦੀ ਪ੍ਰਾਪਤੀ ਕਰ ਲਈ ਪਾਤਸ਼ਾਹ ਤੋਂ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ। ਗੁਰੂ ਨਾਹੀ ਸੱਚ ਮਨੇ, ਫਿਰ ਜਿੱਥੇ ਸੱਚ ਟਿਕ ਗਿਆ, ਜਿੱਥੇ ਗੁਰੂ ਦਾ ਸ਼ਬਦ ਟਿਕ ਗਿਆ, ਪੂਰਾ ਨਾਵਣੋ। ਸੰਗਤ ਵੱਡੀ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਸੰਗਤ ਵਿੱਚ ਪ੍ਰਮਾਤਮਾ ਹੈ, ਵਾਹਿਗੁਰੂ ਹੈ ਸੰਗਤ ਦੇ ਵਿੱਚ। ਤੇ ਮਹਾਰਾਜ ਕਹਿੰਦੇ ਸੰਗਤ ਮੀਤ ਮਿਲਾ ਪੜ੍ਹਿਆ ਕਰ, ਆਪਣੀ ਜ਼ਿੰਦਗੀ ਵਿੱਚ ਲਾਗੂ ਕਰਿਆ ਕਰ। ਪਾਤਸ਼ਾਹ ਕਹਿੰਦੇ ਸੰਗਤ ਵੱਡੀ ਹੈ ਸਾਧ ਸੰਗਤ ਜੀ। ਮਹਾਰਾਜ ਕਹਿੰਦੇ ਮਨੁੱਖ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਉਸ ਗਾਵਣ ਯੋਗ ਪ੍ਰਭੂ ਦੇ ਗੁਣ ਕਰਿਆ ਕਰ, ਗੁਰੂ ਦੀ ਸੰਗਤ 'ਚ ਬੈਠ ਕੇ ਉਸ ਕਾਲ ਦੀ। ਤੇ ਮਹਾਰਾਜ ਕਹਿੰਦੇ ਸਾਲਾਹ ਸਾਚੇ ਮਨ ਸਤਿਗੁਰ, ਪਾਤਸ਼ਾਹ ਨੂੰ ਜੀਵਨ ਦਾਤਾ ਮੰਨ ਕੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਗੁਰੂ ਪਾਤਸ਼ਾਹ ਕਹਿੰਦੇ ਭਾਈ ਉਸ ਵਾਹਿਗੁਰੂ ਦੀ ਸਿਫਤ ਸਲਾਹ ਦੀ ਬਰਕਤ ਨਾਲ ਕਹਿੰਦਾ ਹੈ ਆਤਮਿਕ ਅਡੋਲਤਾ ਵਿੱਚ, ਤੇ ਭਾਈ ਤੇਰੇ ਵਾਸਤੇ ਪਿਰ ਸੰਗ ਭਾਵੈ ਸਹਿਜ ਨਾਵੈ ਬੇਣੀ ਤਾਂ ਸੰਗ ਤੇਰੇ ਪੱਲੇ ਹੈ। ਕਹਿੰਦੇ ਸਦਾ ਹੀ ਸਤ ਸਦੇ ਤੂੰ ਉਸ ਤਰਬੇਣੀ ਦੇ ਇਸ਼ਨਾਨ ਕਰ ਰਿਹਾ ਤੂੰ, ਸੱਚੇ ਪਾਤਸ਼ਾਹ ਕਹਿੰਦੇ। ਕੱਟਤਾ ਨਾ ਮਹਾਰਾਜ ਭਰਮ ਜਾਲ, ਏਦਾਂ ਪਾਤਸ਼ਾਹ ਭਰਮ ਜਾਲ ਕੱਟਦੇ ਆ। ਅਰਾਧ ਏਕੰਕਾਰ ਸਾਚਾ ਚੜ੍ਹੈ ਸਵਾਇਆ, ਫਿਰ ਕਹਿੰਦੇ ਰੰਗ ਵੇਖੀਂ ਚੜ੍ਹਦਾ ਕਰ, ਗੁਰੂ ਸੰਤ ਦੀ ਸੰਗਤ ਕਰ। ਪਾਤਸ਼ਾਹ ਕਹਿੰਦੇ ਹੋ ਜਾਂਦੀ ਹੈ ਆਤਮਿਕ ਅਵਸਥਾ, ਫਿਰ ਬੰਦਾ ਡੋਲਦਾ ਨਹੀਂ ਗੁਰਮੁਖੋ। ਐਡੀ ਮਹਾਰਾਜ ਕਿਰਪਾ ਬਖਸ਼ਿਸ਼ ਕਰ ਦਿੰਦੇ ਆ। ਤੇ ਸੱਚੇ ਪਾਤਸ਼ਾਹ ਕਹਿੰਦੇ ਜਾਂਦੀ ਹੈ, ਉਹ ਫਿਰ ਉਹ ਰੱਬ ਨੂੰ ਮਿਲ। ਮਹਾਰਾਜ ਦੀ ਕਿਰਪਾ ਹੋ ਗਈ, ਮਹਾਰਾਜ ਨੇ ਸਮਝਾਤਾ, ਤਿੰਨ ਪਦਿਆਂ ਵਿੱਚ ਮਹਾਰਾਜ ਨੇ ਸਿੱਖਿਆ ਦੇ ਦਿੱਤੀ। ਹੁਣ ਕਿਰਪਾ ਹੋ ਗਈ ਅਖੀਰਲੇ ਬੰਦ ਵਿੱਚ ਸੱਚੇ ਪਾਤਸ਼ਾਹ ਕਹਿੰਦੇ ਕਹਿਣ ਕਹੈ ਸਭ ਕੋਏ ਕੇਵਡ ਆਖੀਐ ਮਾਨਿਆ ਮੇਰਾ। ਕਹਿੰਦੇ ਜਿਹੜਾ ਮਨ ਮੰਨਦਾ ਹੀ ਨਹੀਂ ਸੀ ਸੱਚ ਨੂੰ, ਜਿਹੜਾ ਮਨ ਮੰਨਦਾ ਹੀ ਨਹੀਂ ਸੀ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਹੋਂਦ ਨੂੰ, ਕਹਿੰਦੇ ਮੰਨ ਗਏ। ਗੁਰੂ ਦੀ ਕਿਰਪਾ ਹੋ ਗਈ, ਗੁਰੂ ਦੀ ਬਖਸ਼ਿਸ਼ ਹੋ ਗਈ। ਕਹਿੰਦੇ ਸ਼ਬਦ ਸੱਚਾ ਗੁਰ ਮੇਰਾ, ਤੇ ਉਹ ਸ਼ਬਦ ਨੇ ਐਸੀ ਕਿਰਪਾ ਕੀਤੀ, ਜੀਵਨ ਹੀ ਬਦਲ ਗਿਆ। ਸੰਗਤ ਜੀ, ਸ਼ਬਦ ਦੇ ਰਾਹੀਂ ਸਮਝਾਤਾ, ਆਖਣ ਤੋਟ ਨਾ ਭਗਤ ਭੰਡਾਰੀ, ਭਰਪੁਰ ਰਹਿਆ ਇੱਕ ਹੀ ਹੈ, ਇੱਕ ਓੰਕਾਰ ਦਾ ਭਾਵ ਦਾ ਪਤਾ ਲੱਗ ਗਿਆ। ਆਖਣ ਤੋਟ ਨਾ ਭਗਤ ਭੰਡਾਰੀ, ਭਰਪੁਰ ਰਹਿਆ ਸੋਈ। ਨਾਨਕ ਸਾਚ ਕਹੈ ਬੇਨੰਤੀ, ਮਨ ਮਾਂਜੈ ਸੱਚ ਸੋਈ। ਕਹਿੰਦੇ ਉਹ ਉਸ ਅਕਾਲ ਪੁਰਖ ਦਾ ਰੂਪ ਹੋ ਜਾਂਦਾ, ਸੱਚ ਦਾ ਰੂਪ ਬਣ ਗਿਆ। ਪਾਤਸ਼ਾਹ ਨੇ ਕਹਿੰਦੇ ਮਹਾਰਾਜ ਨੇ ਕਿੱਡੀ ਵੱਡੀ ਬਖਸ਼ਿਸ਼ ਕੀਤੀ, ਨਾਨਕ ਸਾਚ ਕਹੈ ਬੇਨੰਤੀ, ਮਨ ਮਾਂਜੈ ਸੱਚ ਸੋਈ। ਸਾਧ ਸੰਗਤ ਜੀ, ਸਾਨੂੰ ਆਪਣੇ ਮਨ ਨੂੰ ਮਾਂਜਣ ਦੀ ਜ਼ਰੂਰਤ ਹੈ। ਮਨ ਮਾਂਜਿਆ ਕਿਵੇਂ ਜਾਣਾ?
ਗੁਰੂ ਦੇ ਸ਼ਬਦ ਦਾ ਸਾਬਣ ਲਾ ਕੇ, ਗੁਰੂ ਦੇ ਸ਼ਬਦ ਦਾ ਸਾਬਣ ਲਾਉਣਾ ਹੈ। ਇਹ ਵਹਿਮਾਂ ਭਰਮਾਂ ਵਿੱਚੋਂ ਨਿਕਲ ਕੇ ਇੱਕ ਗੁਰਬਾਣੀ ਨਾਲ ਜੁੜਨਾ ਹੈ। ਗੁਰਬਾਣੀ ਨਾਲ ਜਦੋਂ ਜੁੜ ਗਏ, ਫਿਰ ਮਹਾਰਾਜ ਸੱਚੇ ਪਾਤਸ਼ਾਹ ਬਾਣੀ 'ਚ ਕਿਰਪਾ ਬਖਸ਼ਿਸ਼ ਕਰਦੇ ਆ। ਅਸੀਂ ਇੱਕ ਇੱਕ ਸ਼ਬਦ ਗੁਰੂ ਦਾ ਮੰਨ ਕੇ ਆਪਣੇ ਜੀਵਨ ਨੂੰ ਸਫਲ ਕਰਨਾ। ਸਾਧ ਸੰਗਤ ਜੀ, ਆਪਣੇ ਜੀਵਨ ਨੂੰ ਪਖੰਡਾਂ 'ਚ ਨਹੀਂ ਪੈਣਾ, ਵਹਿਮਾਂ 'ਚ ਨਹੀਂ ਪੈਣਾ, ਭਰਮਾਂ 'ਚ ਨਹੀਂ ਪੈਣਾ, ਕਿਉਂਕਿ ਅਸੀਂ ਪਖੰਡਾਂ ਵਹਿਮਾਂ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ, ਚੰਗਿਆਈ ਜਿਨੀ ਨਾਮ ਧਿਆਇਆ। ਗਏ ਮਸਕ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।